ਵਿਖੇ ਜਾਣੂ ਕਰਵਾਉਂਦੇ ਹੋਏ। ਸਰ, ਜਿਹੜਾ ਝੱਖੜ ਆਇਆ ਸੀ, ਇਹਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ?
ਹਾਂ ਬਈ, UPS ਦੇ ਪੋਲ ਟੁੱਟੇ ਨੇ ਪੰਜ ਛੇ, ਟਰਾਂਸਫਾਰਮ ਡਿੱਗੇ ਨੇ ਤੇ AP ਦੇ ਆਪਣੇ ਘੱਟੋ ਘੱਟ 30-35 ਪੋਲ ਟੁੱਟੇ ਨੇ। ਮੁਲਾਜ਼ਮ ਲੱਗੇ ਹੋਏ ਨੇ ਤੇ ਇੱਕ ਦੋ ਦਿਨ 'ਚ ਸਪਲਾਈ ਬਹਾਲ ਕਰ ਦਾਂਗੇ ਬਸ।
ਤਾਂ ਹੀ ਕਰਕੇ ਕਦੇ ਉਹ ਲਾਈਨ 'ਚ ਕੱਟ ਹੁੰਦਾ, ਕਦੇ ਉਹ ਲਾਈਨ 'ਚ ਕੱਟ ਹੁੰਦਾ, ਇਹੀ ਕਾਰਨ?
ਹਾਂ, ਤਾਂ ਹੀ ਬਸ ਮੇਨ ਲਾਈਨ ਦੇ ਕਈ ਪੋਲ ਡਿੱਗੇ ਹੋਏ ਨੇ, ਕਈ ਵਾਰ ਬ੍ਰਾਂਚਾਂ ਕੱਟਣੀਆਂ ਪੈਂਦੀਆਂ ਨੇ, ਤਾਂ ਇਸ ਕਰਕੇ ਹੀ ਦਿੱਕਤ ਆ ਰਹੀ ਹੈ।
ਇੱਕ ਸਰ, ਪਿੰਡਾਂ ਵਾਲਿਆਂ ਦੀ ਇਹ ਬੇਨਤੀ ਹੁੰਦੀ ਹੈ ਵੀ ਜਿਵੇਂ ਜਿਹੜੇ ਪਿੰਡ ਦੀ ਜਿਹੜੇ ਹਿੱਟ ਦੇ ਆਪਾਂ ਫੀਲਡ ਦੀ ਲਾਈਟ ਕੱਟਦੇ ਹਾਂ, ਉਹ ਤੁਸੀਂ ਸਾਨੂੰ ਪ੍ਰੈਸ ਨੋਟ ਜ਼ਰੂਰ ਭੇਜਿਆ ਕਰੋ, ਕਿਉਂਕਿ ਇੱਕ ਦਿਨ ਪਹਿਲਾਂ ਅਸੀਂ ਕਹਿ ਦਈਏ, ਉਹ ਪਾਣੀ ਭਰਨ ਵਾਸਤੇ ਜਾਂ ਮੱਝਾਂ ਨੂੰ ਪਿਲਾਉਣ ਵਾਸਤੇ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ।
ਹਾਂ, ਉਹ ਜ਼ਰੂਰ ਅਸੀਂ ਅਖਬਾਰ 'ਚ ਕੱਢ ਦਿਆ ਕਰਾਂਗੇ ਇੱਕ ਦਿਨ ਪਹਿਲਾਂ, ਜੇ ਕੋਈ ਫੀਡਰ ਕੱਟਣਾ ਹੋਏ 10 ਤੋਂ 5 ਦੀ ਸਪਲਾਈ।
ਉਹ ਮੈਸੇਜ ਤੁਸੀਂ ਐਂ ਪਾਇਆ ਕਰੋ। ਹਾਂ, ਮੈਸੇਜ ਭੇਜਿਆ ਕਰੋ ਜੀ, ਇੱਕ ਦਿਨ ਪਹਿਲਾਂ ਭੇਜ ਦਿਆ ਕਰੋ।
ਜ਼ਰੂਰ ਜਨਾਬ।
ਉਹਨਾਂ ਨੂੰ ਆਪਾਂ ਪੁੱਛਾਂਗੇ ਵੀ ਕਿਸ ਵਿਸ਼ੇ ਤੇ ਅੱਜ ਇਹਨਾਂ ਨੇ SDO ਸਾਹਿਬ ਨਾਲ ਗੱਲਬਾਤ ਕੀਤੀ ਹੈ ਜਾਂ ਕਿਸੇ ਹੋਰ ਅਧਿਕਾਰੀ ਨੂੰ ਮਿਲੇ ਨੇ। ਮਿਸਾਲ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ LBS news ਦੇ ਵਿੱਚ। ਤੁਸੀਂ ਅੱਜ ਬਿਜਲੀ ਬੋਰਡ ਦੇ ਵਿੱਚ ਪਹੁੰਚੇ ਹੋ, ਕਿਸ ਵਿਸ਼ੇ ਤੇ, ਕਿਸ ਵਿਸ਼ੇ ਨੂੰ ਲੈ ਕੇ ਇੱਥੇ ਆਏ ਹੋ?
ਸਭ ਤੋਂ ਪਹਿਲਾਂ ਸਾਡਾ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਸਾਰੇ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨਾਂ ਵੱਲੋਂ ਆਪ ਜੀ ਦਾ ਤੇ ਆਪ ਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਹੜੀ ਸਾਡੀ ਇੰਡੀਅਨ ਫਾਰਮਰ ਐਸੋਸੀਏਸ਼ਨ ਹੈ, ਜਿਵੇਂ ਕਿ ਸਾਡੇ ਕੌਮੀ ਪ੍ਰਧਾਨ ਬਾਪੂ ਸਤਨਾਮ ਸਿੰਘ ਜੀ ਬਹਿਰੂ ਸਾਹਿਬ, ਜਿਨ੍ਹਾਂ ਦੀ ਇਹ ਪਿਛਲੀ 16 ਤਰੀਕ ਨੂੰ ਪਾਵਰਕਾਮ ਦੇ ਹੈੱਡ ਆਫਿਸ ਦੇ ਵਿੱਚ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ ਸੀ ਝੋਨੇ ਦੇ ਸੀਜ਼ਨ ਨੂੰ ਲੈ ਕੇ, ਪੈਡੀ ਸੀਜ਼ਨ ਨੂੰ ਲੈ ਕੇ। ਉਸ ਸਬੰਧ ਦੇ ਵਿੱਚ ਅੱਜ ਸਾਡੀ ਜ਼ਿਲ੍ਹਾ ਦੇ ਅਹੁਦੇਦਾਰ ਸਾਹਿਬਾਨ ਜੋ ਮੇਰੇ ਨਾਲ ਮੌਜੂਦ ਨੇ ਤੇ ਅੱਜ ਅਸੀਂ ਜੋ ਕਿਸਾਨ ਵੀਰਾਂ ਨੂੰ ਝੋਨੇ ਨੂੰ ਸੀਜ਼ਨ ਤੋਂ ਪਹਿਲਾਂ ਪਹਿਲਾਂ ਕੋਈ ਸਮੱਸਿਆਵਾਂ ਸੀ, ਉਸ ਸੰਬੰਧੀ SDO ਸਾਹਿਬ ਨਾਲ ਮਿਲ ਕੇ ਵਿਸਥਾਰ ਪੂਰਵਕ ਜਾਣਕਾਰੀ ਲਈ ਹੈ ਤੇ ਜਾਣਕਾਰੀ ਦਿੱਤੀ ਹੈ। ਜਿੱਥੇ ਕੋਈ ਮੁਸ਼ਕਲਾਂ ਸਾਡੇ ਕਿਸਾਨ ਵੀਰਾਂ ਨੂੰ ਆਉਣ ਵਾਲੀਆਂ ਸੀ, ਉਹ ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ ਨੇ ਅਤੇ ਕੁਝ ਜਿਹੜੀਆਂ ਉਹਨਾਂ ਵੱਲੋਂ ਜੋ ਸਹੂਲਤਾਂ, ਜੋ ਸਰਕਾਰ ਦੀਆਂ ਪਾਲਿਸੀਆਂ ਸੀ, ਉਹ ਸਾਡੀ ਜਥੇਬੰਦੀ ਦੇ ਧਿਆਨ 'ਚ ਲਿਆਂਦਾ ਹੈ ਕਿ ਜਿਵੇਂ ਆਪਾਂ ਝੋਨਾ ਲਾਉਣ ਵਾਸਤੇ ਪੌਦ ਤਿਆਰ ਕਰ ਰਹੇ ਹਾਂ, ਉਸ ਵਾਸਤੇ 3 ਘੰਟੇ 7 ਵਜੇ ਤੋਂ ਲੈ ਕੇ 10 ਵਜੇ ਤੱਕ 3 ਘੰਟੇ ਸਪਲਾਈ ਜਿਹੜੀ ਹੈ ਉਹ ਪੌਦ ਵਾਸਤੇ ਦਿੱਤੀ ਜਾ ਰਹੀ ਹੈ ਨਿਰਵਿਘਨ। ਤੇ ਕੁਛ ਹੁਣ ਝੱਖੜ ਹਨੇਰੀ ਹੋਣ ਕਰਕੇ ਕਈ ਥਾਵਾਂ ਦੇ ਉੱਤੇ ਸਪਲਾਈ ਰੁਕੀ ਸੀ, ਪਰ ਉਹ ਅਧਿਕਾਰੀ ਜਿਹੜੇ SDO ਦੇ ਦੱਸਣ ਮੁਤਾਬਕ ਪੂਰੇ ਸਾਰੇ ਪਾਸੇ ਉਹਨਾਂ ਦੀ ਟੀਮ ਲੱਗੀ ਹੋਈ ਹੈ ਤੇ ਤੁਰੰਤ ਕਿਸੇ ਸਪਲਾਈ ਚੱਲ ਵੀ ਗਈ, ਕਿਤੇ ਥੋੜੇ ਸਮੇਂ 'ਚ ਹੋਰ ਚੱਲ ਜਾਣੀ ਹੈ ਤੇ ਪੂਰੇ ਇੰਤਜ਼ਾਮ ਸਰਕਾਰ ਵੱਲੋਂ ਕੀਤੇ ਹੋਏ ਨੇ ਤਾਂ ਕਿ ਕਿਸਾਨ ਵੀਰਾਂ ਨੂੰ ਝੋਨੇ ਦੇ ਸੀਜ਼ਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਕਰਕੇ ਅੱਜ ਸਾਡੀ ਪੂਰੀ ਟੀਮ, ਜਿਹਦੇ ਵਿੱਚ ਮੇਰੇ ਨਾਲ ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਾਡੇ ਨਾਲ ਜ਼ਿਲ੍ਹਾ ਮੀਤ ਪ੍ਰਧਾਨ ਈਸ਼ਵਰ ਸਿੰਘ ਮਕੋੜ, ਇਸ ਆਪਣੇ ਨਾਲ ਹੀ ਰਘਵੀਰ ਸਿੰਘ ਜੀ ਐਮਸੀ ਸਾਹਿਬ ਤੇ ਜ਼ਿਲ੍ਹਾ ਸਲਾਹਕਾਰ ਤੇ ਨਾਲ ਹੀ ਸਾਡੇ ਬਲਾਕ ਦੇ ਪ੍ਰਧਾਨ ਪ੍ਰੇਮ ਜੀ ਕੋਹਲੀ ਮਕੋੜ ਸਾਹਿਬ, ਮਨਜੀਤ ਸਿੰਘ ਮਹਾਂ ਸਿੰਘ ਵਾਲਾ ਹਲਕਾ ਪ੍ਰਧਾਨ ਤੇ ਆਪਣੇ ਸੈਕਟਰੀ ਜਗਤਾਰ ਸਿੰਘ ਡੂੜੀਆਂ, ਸਾਰੀ ਪੂਰੀ ਟੀਮ ਜਿਹੜੀ ਅੱਜ ਸੀ, ਅਸੀਂ ਜੋ ਵੀ ਕਿਸਾਨ ਵੀਰਾਂ ਨੂੰ ਦਿੱਕਤਾਂ ਆਉਂਦੀਆਂ ਸੀ ਉਸ ਦਾ ਅਸੀਂ ਮੁੱਦਾ ਇੱਥੇ ਲੈ ਕੇ ਹਾਜ਼ਰ ਹੋਏ ਹਾਂ। ਪਰ SDO ਸਾਹਿਬ ਵੱਲੋਂ ਬਹੁਤ ਵਧੀਆ ਰਿਸਪਾਂਸ ਦਿੱਤਾ ਗਿਆ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤੇ ਜਦੋਂ ਵੀ ਸਾਡੇ ਧਿਆਨ ਵਿੱਚ ਕੋਈ ਵੀ ਅਹੁਦੇਦਾਰ ਲਿਆਵੇਗਾ, ਉਹ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਸਾਡੀ ਟੀਮ ਅੱਜ ਮੀਟਿੰਗ ਕਰਨ ਵਾਸਤੇ ਮੂਨਕ ਪਹੁੰਚੀ ਸੀ।
ਪ੍ਰਧਾਨ ਜੀ, SDM ਸਾਹਿਬ ਨੇ ਕਿੰਨੇ ਦਿਨਾਂ ਤੁਹਾਨੂੰ ਅਲਟੀਮੇਟ ਦਿੱਤਾ ਵੀ ਕਿੰਨੇ ਦਿਨਾਂ 'ਚ ਅਸੀਂ ਇਹ ਜਿਹੜੀਆਂ ਤਾਰਾਂ ਡਿੱਗੀਆਂ ਨੇ, ਟੁੱਟੀਆਂ ਨੇ, ਠੀਕ ਕਰ ਦਾਂਗੇ?
ਉਸ ਬਾਰੇ ਜੀ ਉਹਨਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਵੀ ਕਈ ਜਗ੍ਹਾ ਦੇ ਉੱਤੇ ਜਿਹੜੀ ਸਪਲਾਈ ਹੈ ਉਹ ਚਲਾ ਦਿੱਤੀ ਗਈ ਹੈ, ਕਈ ਜਗ੍ਹਾ ਤੇ ਇੱਕ ਦੋ ਦਿਨਾਂ 'ਚ, ਅਗਲੇ ਇੱਕ ਦੋ ਦਿਨਾਂ 'ਚ, ਕਿਉਂਕਿ ਕਾਫੀ ਨੁਕਸਾਨ ਹੋਇਆ ਦੱਸਿਆ ਗਿਆ ਹੈ, ਪਰ ਉਹ ਸਮਾਂ ਤਾਂ ਦੇਖੋ ਹਰੇਕ ਚੀਜ਼ ਨੂੰ ਲੱਗਦਾ ਹੈ। ਉਹਨਾਂ ਦੀ ਕੋਸ਼ਿਸ਼ਾਂ ਜਾਰੀ ਨੇ, ਕਿਤੇ ਕਰਕੇ ਕੋਈ ਪੋਲ ਦੀ ਸਮੱਸਿਆ ਆ ਰਹੀ ਹੈ ਜਾਂ ਕੋਈ ਹੋਰ ਸਮੱਸਿਆ ਆ ਰਹੀ, ਉਹ ਕਹਿ ਰਹੇ ਸੀ ਰੇਜ ਕਰ ਰਹੇ ਹਾਂ ਤੇ ਇੱਕ ਦੋ ਦਿਨਾਂ 'ਚ ਨਿਰਵਿਘਨ ਸਪਲਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ ਜੀ।